ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ 4, ਜਿਹੜਾ ਕਿ ਦੁਹਰਾਈ ਕਰਾਂਗੇ ਆਪਾਂ, ਠੀਕ ਹੈ। ਇਹ ਪੇਜ ਨੰਬਰ ਤੁਹਾਡਾ 86 ਤੇ 87 ਤੇ ਹੈ, ਠੀਕ ਹੈ। ਪੇਜ ਨੰਬਰ 86 87 ਤੇ ਹੈ, ਉਹ ਆਪਾਂ ਕਰਦੇ ਹਾਂ ਬੱਚੋ। ਇੰਟੈਕਸਟ ਕੁਐਸਚਨਸ ਨੇ ਇਹ। ਚਲੋ, ਪਹਿਲਾ ਦੇਖੋ ਬੱਚੋ, ਪਹਿਲਾ ਕੀ ਹੈ? ਚਿੱਤਰ ਵਿੱਚ ਰੰਗਦਾਰ ਭਾਗ ਦੀ ਭਿੰਨ ਲਿਖੋ। ਦੇਖੋ, ਕਿਸੇ ਵੀ ਚੀਜ਼ ਦੇ ਇੱਕ ਤਾਂ ਅੰਸ਼ ਹੁੰਦਾ ਬੱਚੋ, ਇੱਕ ਹਰ ਹੁੰਦਾ। ਅੰਸ਼ ਜਿਹੜਾ ਹੁੰਦਾ ਹੈ, ਉਹ ਜੋ ਵੀ ਆਪਣੇ ਤੋਂ ਪੁੱਛਿਆ, ਰੰਗਦਾਰ ਜਾਂ ਬਿਨਾਂ ਰੰਗਦਾਰ। ਹਰ ਬੱਚੋ ਕੀ ਹੁੰਦਾ ਹੈ? ਬਟਾ 'ਚ, ਯਾਨੀ ਕਿ ਜੋ ਪੂਰੇ ਟੋਟਲ ਕੁੱਲ ਜਿੰਨੇ ਵੀ ਭਾਗ ਹੋਣਗੇ। ਇਹਦੇ ਕੁੱਲ ਭਾਗ ਕਿੰਨੇ ਬੱਚੋ? ਦੋ ਭਾਗ ਹੈ, ਤਾਂ ਹਰ ਦੋ ਹੋ ਗਿਆ। ਹੁਣ ਇਹਨੇ ਪੁੱਛਿਆ ਕੀ ਹੈ ਬੱਚੋ? ਰੰਗਦਾਰ। ਰੰਗਦਾਰ ਭਾਗ ਕਿੰਨਾ ਹੈ? ਭਾਗ ਕਿੰਨਾ ਹੈ? ਇੱਕ ਹੈ, ਯਾਨੀ ਕਿ 1/2 ਹੋ ਗਿਆ, ਠੀਕ ਹੈ। ਇਹਦੇ ਕੁੱਲ ਕਿੰਨੇ ਬੱਚੋ? ਚਾਰ ਹੈ। ਤੇ ਰੰਗਦਾਰ ਭਾਗ ਕਿੰਨੇ ਬੱਚੋ? ਕਿੰਨੇ 'ਚ ਰੰਗ ਭਰਿਆ ਹੋਇਆ? ਤਿੰਨ 'ਚ, 3/4 ਹੋ ਗਿਆ। ਇਹਦੇ ਬੱਚੋ ਕੁੱਲ ਕਿੰਨੇ ਨੇ? ਅੱਠ ਹੈ। ਤੇ ਬੱਚੋ ਦੇਖੋ, ਰੰਗ ਕਿੰਨੇ 'ਚ ਭਰਿਆ ਹੋਇਆ? 3, 4, 5 'ਚ ਭਰਿਆ, ਤੇ 5/8 ਹੋ ਗਿਆ, ਠੀਕ ਹੈ। ਅੱਗੇ ਦੇਖੋ, ਦੱਸੀ ਗਈ ਭਿੰਨ ਅਨੁਸਾਰ ਚਿੱਤਰ ਵਿੱਚ ਰੰਗ ਭਰੋ। ਦੇਖੋ, ਆਹ ਥੱਲੇ ਕੀ ਹੈ? ਹਰ ਹੁੰਦਾ ਹੈ। ਹਰ ਕੁੱਲ ਯਾਨੀ ਕਿ ਤਿੰਨ ਹੈ ਬੱਚੋ, 1, 2, 3 ਹੈ। ਇਹਨੇ ਕੀ ਕਿਹਾ? 2/3 ਕਿਹਾ, ਯਾਨੀ ਕਿ ਦੋ 'ਚ ਆਪਾਂ ਨੇ ਰੰਗ ਭਰਨਾ ਹੈ। ਦੋ 'ਚ ਆਪਾਂ ਕੀ ਕਰ ਦਿਆਂਗੇ? ਰੰਗ ਭਰ ਦਿਆਂਗੇ। ਕੋਈ ਵੀ ਦੋ 'ਚ ਤੁਸੀਂ ਰੰਗ ਭਰ ਸਕਦੇ ਹੋ, ਠੀਕ ਹੈ। ਆਪਾਂ ਨੇ ਦੋ 'ਚ ਰੰਗ ਭਰਨਾ ਹੈ। ਅੱਗੇ ਦੇਖੋ, 3/5 ਹੈ, ਯਾਨੀ ਕਿ ਕੁੱਲ ਪੰਜ ਹੈ, ਤਿੰਨ 'ਚ ਰੰਗ ਭਰਨਾ ਹੈ ਬੱਚੋ। ਤਿੰਨ 'ਚ ਰੰਗ ਭਰ ਦਿਓ ਆਪਾਂ, ਕਿਸੇ ਵੀ ਤਿੰਨ 'ਚ ਭਰ ਸਕਦੇ ਹੋ। ਠੀਕ ਹੈ, ਕਿਸੇ ਵੀ ਤਿੰਨ 'ਚ ਭਰ ਸਕਦੇ ਹੋ, ਜ਼ਰੂਰੀ ਨਹੀਂ ਉੱਪਰ ਵਾਲੇ 'ਚ ਇੱਕ, ਨੀਚੇ ਵਾਲੇ 'ਚ, ਜਾਂ ਕੋਈ ਵੀ ਇੱਕ ਛੱਡ ਕੇ ਇੱਕ ਵੀ ਭਰ ਸਕਦੇ ਹੋ, ਠੀਕ ਹੈ, ਕਿਸੇ ਵੀ ਤਿੰਨ 'ਚ। ਅਗਲੇ 'ਚ ਦੇਖੋ ਬੱਚੋ, ਚਾਰ ਕੁੱਲ ਹੈ, ਹਰ ਚਾਰ ਹੈ, ਅੰਸ਼ ਇੱਕ ਹੈ, ਯਾਨੀ ਕਿ ਇੱਕ 'ਚ ਰੰਗ ਭਰਨਾ ਹੈ, ਇੱਕ 'ਚ ਤੁਸੀਂ ਰੰਗ ਭਰਨਾ ਹੈ। ਠੀਕ ਹੈ, ਅੱਗੇ ਦੇਖੋ, 2/3 ਭਿੰਨ ਵਿੱਚ ਅੰਸ਼, ਅੰਸ਼ ਕਿਹੜਾ ਹੁੰਦਾ ਬੱਚੋ? ਜਿਹੜਾ ਉੱਪਰ ਹੁੰਦਾ ਉਹਨੂੰ ਆਪਾਂ ਅੰਸ਼ ਕਹਿੰਦੇ ਆ, ਜਿਹੜਾ ਨੀਚੇ ਹੁੰਦਾ ਉਹਨੂੰ ਆਪਾਂ ਹਰ ਕਹਿੰਦੇ ਆ, ਠੀਕ ਹੈ। ਅੰਸ਼ ਕਿੰਨਾ ਬੱਚੋ? ਤਿੰਨ ਹੈ। ਅਤੇ ਹਰ ਕਿੰਨਾ, ਸੌਰੀ, ਅੰਸ਼ ਕਿੰਨਾ ਬੱਚੋ? ਦੋ ਹੈ। ਹਰ ਕਿੰਨਾ ਬੱਚੋ? ਤਿੰਨ ਹੈ।
ਅਗਲੇ 'ਚ ਬੱਚੋ ਅੰਸ਼ ਕਿੰਨਾ? 1 ਹੈ। ਹਰ ਕਿੰਨਾ ਬੱਚੋ? 4 ਹੈ। ਉਹ ਭਿੰਨ ਲਿਖੋ ਜਿਸ ਦਾ ਅੰਸ਼ 4 ਹੋਵੇ। ਦੇਖੋ, ਅੰਸ਼ ਕੀ ਹੁੰਦਾ? ਪਹਿਲੇ ਉੱਪਰ ਅੰਸ਼ ਹੁੰਦਾ, ਨੀਚੇ ਹਰ ਹੁੰਦਾ। ਅੰਸ਼ ਕਿੰਨਾ ਹੋਊਗਾ ਬੱਚੋ? 4 ਹੋਊਗਾ, ਹਰ 5 ਹੋਊਗਾ। ਇਹਦਾ ਮਤਲਬ ਕੀ ਹੋ ਜਾਊਗਾ? 4/5 ਆਪਣੀ ਉਹ ਜਿਹੜੀ ਹੈ ਭਿੰਨ ਹੋ ਜੂਗੀ। ਠੀਕ ਹੈ ਬੱਚੋ, ਇਹ ਤੁਹਾਡਾ ਕੰਪਲੀਟ ਹੋ ਗਿਆ। ਓਕੇ, thank you ਬੱਚੋ।